ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਹਿਣਾ ਤਾਂ ਵੀਰ ਜੀ ਇਹ ਚਾਹੁੰਦੇ ਆ ਵੀ ਜਿਹੜਾ ਇਹ ਚੱਲ ਰਿਹਾ ਹੜਤਾਲ ਚੱਲ ਰਹੀ ਆ, ਗੌਰਮੈਂਟ ਨੇ ਡਰਾਈਵਰਾਂ ਦੇ ਲਈ ਜੋ ਕਾਨੂੰਨ ਬਣਾਏ ਆ, ਹਿੱਟ ਐਂਡ ਰਨ, ਕਿਹੜਾ ਜਿਹੜਾ ਐਕਸੀਡੈਂਟ ਹੋ ਜਾਵੇ ਉਹਦੇ ਵਿੱਚ ਸੱਤ ਲੱਖ ਦਸ ਸਾਲ ਦੀ ਸਜ਼ਾ, ਕੁਛ ਇੱਦਾਂ ਕੁਛ ਕਾਨੂੰਨ ਆਏ ਆ। ਅਸੀਂ ਆਪਣੇ ਡਰਾਈਵਰ ਭਰਾਵਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਸਾਡੇ ਜਿਹੜੇ ਸੂਝਵਾਨ ਜਿਹੜੇ ਇਹ ਕਿੱਤੇ ਦੇ ਨਾਲ ਮਤਲਬ ਰੱਖਦੇ ਆ ਆਪਣਾ ਕੰਮ, ਜਿਨ੍ਹਾਂ ਦਾ ਇਹ ਕੰਮ ਆ, ਜਿਹੜੇ ਟਰਾਂਸਪੋਰਟ ਦੇ ਕੋਈ ਵੱਡੇ ਸਾਡੇ ਪ੍ਰਧਾਨ ਨੇ ਟਰਾਂ ਯੂਨੀਅਨਾਂ ਦੇ, ਉਹਨਾਂ ਨੇ ਫੈਸਲਾ ਲਿਆ ਅਠਾਰਾਂ ਤਰੀਕ ਦਾ ਵੀ ਅਠਾਰਾਂ ਤਰੀਕ ਨੂੰ ਅਸੀਂ ਬੰਦ ਕਰਾਂਗੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜਿਹੜੇ ਵੀ ਡਰਾਈਵਰ ਸਾਡੇ ਬਾਹਰ ਗਏ ਆ ਕਿਤੇ ਵੀ, ਉਹ ਆਪਣੇ ਘਰ ਵਾਪਸ ਆ ਜਾਣ, ਗੱਡੀਆਂ ਖੜ੍ਹੀਆਂ ਕਰ ਦੇਣ, ਗੱਡੀਆਂ ਉਦੋਂ ਤੱਕ ਨਾ ਚਲਾਉਣ ਜਦ ਤੱਕ ਕੋਈ ਫੈਸਲਾ ਨਹੀਂ ਹੋ ਜਾਂਦਾ। ਸਾਡਾ ਕਹਿਣ ਦਾ ਇਹੀ ਮਤਲਬ ਆ। ਤਾਂ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਵੀ ਇਹ ਜਿਹੜੇ ਕਾਨੂੰਨ ਨੇ ਇਹਨਾਂ ਨੂੰ ਵਾਪਸ ਲਵੇ ਤਾਂ ਕਿ ਡਰਾਈਵਰ ਆਪਣੇ ਕੰਮਾਂ ਕਾਰਾਂ 'ਤੇ ਵਾਪਸ ਜਾ ਸਕਣ। ਕਿਉਂਕਿ ਪਹਿਲਾਂ ਵੀ ਤੁਸੀਂ ਕਿਸਾਨਾਂ ਖਿਲਾਫ ਬਿੱਲ ਲੈ ਕੇ ਆਏ ਸੀ ਸਰਕਾਰ, ਕਿਸਾਨਾਂ ਨੇ ਉਹ ਬਿੱਲ ਵਾਪਸ ਕਰਵਾ ਕੇ ਅੱਜ ਫਿਰ ਕਿਸਾਨ ਕਿਤੇ ਨਾ ਕਿਤੇ ਧਰਨੇ ਲਾ ਕੇ ਬੈਠੇ ਆ। ਇਹਨਾਂ ਸਾਰਿਆਂ ਨੂੰ ਮਤਲਬ ਲਿਆਓ ਕਾਨੂੰਨ, ਅਸੀਂ ਨਹੀਂ ਕਹਿੰਦੇ ਕਾਨੂੰਨ ਨਾ ਲਿਆਓ, ਕਾਨੂੰਨ ਲਿਆਓ, ਪਰ ਕਾਨੂੰਨ ਜਿਹੜੀ ਪ੍ਰਜਾ ਉਹਨਾਂ ਦੀ ਜਨਤਾ ਵਾ ਇਹਨਾਂ ਦੇ ਹਿੱਤ 'ਚ ਲਿਆਓ ਨਾ, ਤਾਂ ਤਾਂ ਜੋ ਜਨਤਾ ਸਹਿਮਤ ਹੋ ਸਕੇ। ਜਿੰਨੇ ਕਾਨੂੰਨ ਆਪ ਜੀ ਨੇ ਲਾਏ ਆ ਉਹ ਦੇਖੋ, ਕੋਈ ਕਿਸਾਨ ਬੈਠਾ ਕਿਤੇ, ਡਰਾਈਵਰ ਕਿਤੇ, ਮਜ਼ਦੂਰ, ਸਾਰਿਆਂ ਦਾ ਕੰਮਕਾਰ ਇਸ ਟਾਈਮ ਠੱਪ ਹੋ ਚੁੱਕਿਆ, ਲੋਕ ਬੇਰੁਜ਼ਗਾਰ ਹੋਏ ਪਏ ਆ। ਇਹ ਤਾਂ ਮਹਾਰਾਜ ਦੀ ਕਿਰਪਾ ਸਤਿਗੁਰਾਂ ਦੀ, ਜਿਹੜੇ ਜਗ੍ਹਾ ਜਗ੍ਹਾ ਨਗਰ ਕੀਰਤਨ ਹਜੇ ਲੰਗਰ ਚੱਲ ਰਹੇ ਆ ਕਿਤੇ ਨਾ ਕਿਤੇ। ਮੈਂ ਇਹ ਗੱਲ ਕਹਿੰਦਾ, ਅੱਜ ਵੀ ਅਸੀਂ ਨਾ ਇੱਧਰ ਸਾਹਨੇਵਾਲ ਨਗਰ ਕੀਰਤਨ ਆ, ਨਗਰ ਕੀਰਤਨ ਦੇ ਨਾਲੋਂ ਵੀ ਅਸੀਂ ਆਏ ਆ ਸੇਵਾ ਨਿਭਾ ਕੇ, ਤਾਂ ਦੱਸਣਾ ਚਾਹੁੰਦੇ ਆ ਵੀ ਲੋਕਾਂ ਲਈ ਬਹੁਤ ਜ਼ਿਆਦਾ ਗੁਜ਼ਰ ਬਸਰ ਕਰਨਾ ਔਖਾ ਕਰਤਾ ਸਰਕਾਰ ਨੇ। ਇਹ ਜਿਹੜੇ ਕਾਨੂੰਨ ਨੇ ਇਹਨਾਂ ਦੇ ਨਾਲ ਸਾਰੇ ਪਾਸੇ ਤੁਸੀਂ ਦੇਖ ਲਓ, ਰੋਡ ਦੇ ਉੱਤੇ ਦੇਖ ਲਓ, ਗੱਡੀਆਂ ਬਿਲਕੁਲ ਨਾ ਮਾਤਰ ਚੱਲ ਰਹੀਆਂ, ਜਿਹੜੀਆਂ ਚੱਲ ਰਹੀਆਂ ਉਹਨਾਂ ਨੂੰ ਵੀ ਅਸੀਂ ਬੇਨਤੀ ਕਰ ਰਹੇ ਹਾਂ ਕਿ ਉਹ ਆਪਣਾ ਆ ਕੇ ਗੱਡੀਆਂ ਖੜ੍ਹੀਆਂ ਕਰਕੇ ਜਦ ਤੱਕ ਇਹ ਕਾਨੂੰਨ ਵਾਪਸ ਨਹੀਂ ਹੋ ਜਾਂਦੇ, ਜਦ ਤੱਕ ਯਾਨੀ ਕਿ ਗੱਡੀਆਂ ਖੜ੍ਹੀਆਂ ਕਰ ਦਿਓ, ਜਦ ਤੱਕ ਇਹ ਕਾਨੂੰਨ ਨਹੀਂ ਵਾਪਸ ਹੋ ਜਾਂਦੇ। ਸਾਡਾ ਨਾਂ ਫਤਿਹ ਸਿੰਘ ਆ ਜੀ, ਅਸੀਂ ਸਾਹਨੇਵਾਲ ਸਾਡੀ ਇਹ ਗੱਡੀ ਆ, ਦੇਖ ਲਓ ਤੀਹ ਤਰੀਕ ਤੋਂ ਅਸੀਂ ਗੱਡੀ ਖੜ੍ਹੀ ਕਰੀ ਆ। ਹੁਣ ਸਾਨੂੰ ਫੇਰ ਪਤਾ ਲੱਗਿਆ ਕਿ ਭਾਈ ਹਜੇ ਅੱਗੇ ਲੰਬਾ ਚੱਲਣਾ। ਅਸੀਂ ਖਾਸ ਕਰਕੇ ਆਪਣੇ ਸਰਦਾਰ ਜਿਨ੍ਹਾਂ ਦੇ ਸਿਰ 'ਤੇ ਦਸਤਾਰ ਆ, ਉਹਨਾਂ ਡਰਾਈਵਰ ਵੀਰਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਿਵੇਂ ਪੰਜਾਬ ਦੇ ਵਿੱਚ ਤਾਂ ਫਿਰ ਵੀ ਬਹੁਤ ਸਤਿਕਾਰ ਦੇ ਨਾਲ ਲੋਕ ਕੋਈ ਹਾਰ ਪਾ ਕੇ ਉਹਨਾਂ ਨੂੰ ਬੇਸ਼ਰਮ ਕਰ ਰਹੇ ਆ ਡਰਾਈਵਰਾਂ ਨੂੰ, ਤਾਂ ਕਈ ਜਗ੍ਹਾ ਅਸੀਂ ਦੇਖਦੇ ਹਾਂ ਜੁੱਤੀਆਂ ਦੇ ਹਾਰ ਪਾਏ ਜਾਂਦੇ ਆ, ਜੋ ਕਿ ਬਿਲਕੁਲ ਹੀ ਨਹੀਂ, ਅਸੀਂ ਇਸ ਚੀਜ਼ ਦੇ ਹੱਕ 'ਚ ਨਹੀਂ ਹੈਗੇ, ਚਾਹੇ ਉਹ ਸਰਦਾਰ ਆ ਚਾਹੇ ਉਹ ਕੋਈ।
ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਜਿਹੜੇ ਕਾਨੂੰਨ ਇਹ ਲੋਕਾਂ ਦੇ ਹਿੱਤ ਵਾਸਤੇ, ਲੋਕਾਂ ਦੇ ਫਾਇਦੇ, ਅ, ਡਰਾਈਵਰਾਂ ਲਈ ਫਾਇਦੇਮੰਦ ਆ, ਕੀ ਕਹਿਣਾ ਚਾਹੁੰਦੇ ਹੋ?
ਫਿਰ ਜਿਨ੍ਹਾਂ ਵਾਸਤੇ ਬਣਾਏ ਆ, ਉਹ ਤਾਂ ਰੋਡਾਂ ਤੇ ਬੈਠੇ ਆ ਵੀਰ ਜੀ। ਜੇ ਫਾਇਦੇਮੰਦ ਹੋਣ ਨਾ ਤਾਂ ਫਿਰ ਲੋਕ ਵਿਰੋਧ ਕਿਉਂ ਕਰਨ? ਇੱਕ ਬੰਦੇ ਦਾ ਦਿਮਾਗ ਹੋ ਸਕਦਾ ਵੀ ਨਹੀਂ ਉਹਨੂੰ ਸਮਝ ਆਇਆ, ਦੋ ਦਾ ਹੋ ਸਕਦਾ। ਇੰਨੇ ਪੜ੍ਹੇ ਲਿਖੇ ਡਰਾਈਵਰਾਂ ਨੂੰ ਲੋਕ ਡਰਾਈਵਰ ਨੂੰ ਡਰਾਈਵਰ ਨਾਲ ਤਾਂ ਇੰਨੀ ਨਫ਼ਰਤ ਕਰਦੇ ਆ, ਡਰਾਈਵਰ ਨਾ ਹੀ ਮਾੜਾ। ਇਹਨਾਂ ਨੂੰ ਡਰਾਈਵਰ ਨਾ ਬਦਲ ਕੇ ਦੇਸ਼ ਭਗਤ ਰੱਖਣਾ ਚਾਹੀਦਾ ਮੇਰੇ ਹਿਸਾਬ ਨਾਲ। ਉਹ ਇਸ ਕਰਕੇ ਕਿਉਂਕਿ ਫੌਜੀ ਫੌਜ ਦੇ ਵਿੱਚ ਸੇਵਾ ਨਿਭਾਉਂਦਾ ਆਪਣੀ, ਉਹਨਾਂ ਨੂੰ ਜਦੋਂ ਕੋਈ ਉਹਨਾਂ ਦੀ ਡੈਥ ਹੁੰਦੀ ਆ ਜਾਂ ਉਹ ਚੜ੍ਹਾਈ ਕਰ ਜਾਂਦੇ ਆ ਦੁਸ਼ਮਣ ਦਲ ਨਾਲ ਲੜਦੇ ਆ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸਹੂਲਤਾਂ ਮਿਲਦੀਆਂ। ਡਰਾਈਵਰ ਵੀ ਦੇਸ਼ ਭਗਤ ਆ, ਡਰਾਈਵਰ ਨੂੰ ਕੋਈ ਚੌਵੀ ਘੰਟੇ ਸਰਵਿਸ ਆ, ਦਿਨ ਪਰ ਰਾਤ ਬਾਹਰ ਤੁਰੇ ਫਿਰਦੇ ਰਹਿੰਦੇ ਆ, ਪਰ ਇਹਨਾਂ ਨੂੰ ਕੋਈ ਸਹੂਲਤ ਨਹੀਂ ਹੈਗੀ। ਇਹਨਾਂ
ਅਠਾਰਾਂ ਤਰੀਕ ਨੂੰ ਅਠਾਰਾਂ ਤਰੀਕ ਨੂੰ ਵੀ ਕੋਲ ਦਾ ਮੈਸੇਜ ਆਇਆ ਹੋਇਆ ਵਾ, ਕੀ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾਏਗਾ, ਕੀ ਕੀ ਹੋਏਗਾ ਤੁਹਾਡੇ ਵੱਲੋਂ?
ਹੁਣ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਇਹੋ ਜਿਹਾ ਪ੍ਰਦਰਸ਼ਨ ਹੋਵੇ ਜਿਹਦੇ ਵਿੱਚ ਕਿ ਦੂਜੀ ਜਨਤਾ ਨੂੰ ਬਿਲਕੁਲ ਵੀ ਕੋਈ ਦਿੱਕਤ ਨਾ ਆਵੇ। ਜੇ ਕੋਈ ਕਿਤੇ ਜਾ ਰਿਹਾ, ਅਸੀਂ ਰੋਡ ਵੀ ਬੰਦ ਕਰਦੇ ਹਾਂ, ਉਹਦੇ ਵਿੱਚ ਵੀ ਅਸੀਂ ਦੇਖਦੇ ਹਾਂ ਵੀ ਸਾਡੇ ਹੀ ਭੈਣ ਭਾਈ ਪਰੇਸ਼ਾਨ ਹੁੰਦੇ ਆ। ਅਸੀਂ ਚਾਹੁੰਦੇ ਹਾਂ ਆਪਣੀਆਂ ਗੱਡੀਆਂ ਤੋਂ ਸੀਟਾਂ ਛੱਡ ਦਿਓ, ਗੱਡੀਆਂ ਲੌਕ ਕਰ ਦਿਓ, ਜਦ ਤੱਕ ਨਹੀਂ ਕੋਈ ਗੱਲ ਬਣਦੀ ਗੱਡੀ ਸਾਈਡ ਤੇ ਖੜ੍ਹੀ ਕਰੋ, ਬਿਲਕੁਲ ਹੀ ਪਾਰਕਿੰਗ ਦੇ ਵਿੱਚ। ਇਹ ਨਹੀਂ ਵੀ ਆਪਾਂ ਰੋਡ ਤੇ ਜਾਮ ਨਾ ਲਾਓ। ਮੈਂ ਤਾਂ ਇਹ ਕਹਿੰਦਾ ਜਾਮ ਲਾਉਣ ਦਾ ਕੋਈ ਹੱਲ ਨਹੀਂ।
ਪਹਿਲਾਂ ਵੀ ਤਿੰਨ ਕਾਲੇ ਕਾਨੂੰਨ ਆਏ ਸੀ, ਉਹਨਾਂ ਨੂੰ ਵੀ ਵਾਪਸ ਕੀਤਾ ਗਿਆ, ਤਾਂ ਹੁਣ ਇਸ ਵਾਰੀ ਜਿਸ- ਅ, ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਹੇਗਾ? ਅਗਰ ਮੰਨ ਲਓ ਇਹ ਨਾ ਮੰਨਦਾ ਹੋਇਆ ਕੱਲ੍ਹ, ਜਿਹੜੇ ਬਿੱਲ ਨੇ ਨਾ ਵਾਪਸ ਲੈਂਦਾ, ਫਿਰ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਹੇਗਾ?
ਅਸੀਂ
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਰਹੇਗਾ?
ਅਸੀਂ ਬਿਲਕੁਲ ਵੀਰ ਜੀ, ਤੁਹਾਡੀ ਤੁਹਾਡਾ ਵਚਨ ਵਧੀਆ। ਅਸੀਂ ਜਿਵੇਂ ਕਿਸਾਨ ਵੀਰਾਂ ਨੇ ਐਂ ਡਟ ਕੇ ਇਕਜੁੱਟ ਹੋ ਕੇ ਉਹਨਾਂ ਨੇ ਇਹ ਪ੍ਰਦਰਸ਼ਨ ਕਰਕੇ ਬਿੱਲ ਕਾਲੇ ਕਾਨੂੰਨ ਤਿੰਨ ਰੱਦ ਕਰਵਾਏ ਆ, ਤਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਇਹ ਵੀ ਰੱਦ ਹੋ ਸਕਦੇ ਆ ਜੇ ਮਤਲਬ ਆਪਾਂ ਚਾਹੀਏ, ਅਸੀਂ ਕਿਸਾਨਾਂ ਦਾ ਸਾਥ ਦਈਏ, ਕਿਸਾਨ ਸਾਡਾ ਸਾਥ ਦੇਣ, ਤਾਂ ਕਿ ਆਪਾਂ ਇੱਕ ਦੂਜੇ ਦੀ ਆਵਾਜ਼ ਬਣ ਸਕੀਏ। ਇਹ ਕਹਿਣਾ ਚਾਹੁੰਦੇ ਆ ਜੀ, ਅਸੀਂ ਉਹਨਾਂ ਦਾ ਸਾਥ ਦੇਵਾਂਗੇ, ਉਹ ਸਾਡਾ ਸਾਥ ਦੇ ਰਿਹਾ ਜੀ ਬਿਲਕੁਲ।